ਸਰਗੁਣ, ਅੱਜ ਆਪਾਂ ਭੂਆ ਕੋਲ ਚੱਲੀਏ, ਭੂਆ ਨੂੰ ਕਹੀਏ ਕਿ ਅੱਜ ਕੋਈ ਮਿੱਠਾ ਬਣਾ ਕੇ ਖਵਾਓ, ਹਨਾ? ਚੱਲ ਆਇਆ ਚੱਲੀਏ, ਚੱਲ ਆਇਆ।
ਹਾਂ, ਸਹੀ ਸੋਚਿਆ। ਭੂਆ ਜੀ, ਅੱਜ
ਭੂਆ ਜੀ, ਅੱਜ ਕੁਛ ਮਿੱਠਾ ਬਣਾ ਕੇ ਖਵਾ ਦਿਓ।
ਖਵਾ ਦਿਓ।
ਕੁਛ ਮਿੱਠਾ ਖਾਣਾ ਆ?
ਹਾਂਜੀ।
ਕੀ ਬਣਾਵਾਂ?
ਵੇਸਣ।
ਵੇਸਣ ਦੇ ਲੱਡੂ ਬਣਾਉਂਦੇ ਆ।
ਹਾਂ, ਉਹ ਸਹੀ ਆ।
ਤੁਹਾਡਾ ਤੇ ਰੋਜ਼ ਹੀ ਕੁਛ ਨਾ ਕੁਛ ਖਾਣ ਨੂੰ ਜੀ ਕਰਦਾ ਰਹਿੰਦਾ ਆ। ਫਿਰ ਮੇਰੀ ਹੈਲਪ ਕਰਾਉਣੀ ਨਾਲ।
ਠੀਕ ਆ।
ਠੀਕ ਆ।
ਠੀਕ ਆ?
ਠੀਕ ਆ।
ਠੀਕ ਆ।
ਕੀ ਕੰਮ ਕਰਾਉਂਗੇ ਨਾਲ?
ਸਮਾਨ ਪਵਾ ਲਵਾਂਗੇ ਨਾਲ।
ਚਲੋ ਠੀਕ ਆ ਫਿਰ, ਚਲੋ ਆ ਜਾਓ ਬਣਾਈਏ।
ਚਲੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਕੀ ਹਾਲ ਚਾਲ ਆ? ਤੇ ਅੱਜ ਮੇਰੇ ਭਤੀਜਿਆਂ ਨੇ ਸਪੈਸ਼ਲ ਡਿਮਾਂਡ ਕੀਤੀ ਆ ਕਿ ਸਾਨੂੰ ਕੁਝ ਮਿੱਠਾ ਬਣਾ ਕੇ ਖਵਾਓ। ਫਿਰ ਮੈਂ ਹਰਗੁਣ ਨੂੰ ਪੁੱਛਿਆ ਕੀ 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 ਖਾਣਾ ਤੁਸੀਂ, ਤੇ ਹਰਗੁਣ ਕਹਿੰਦਾ ਕਿ ਵੇਸਣ, ਤੇ ਸਰਗੁਣ ਨੇ ਕਹਿਤਾ ਵੇਸਣ ਦੇ ਲੱਡੂ। ਤੇ ਚਲੋ ਅੱਜ ਆਪਾਂ ਬਣਾਉਂਦੇ ਆ ਵੇਸਣ ਦੇ ਲੱਡੂ।
ਭੂਆ ਜੀ, ਹਜੇ
ਭੂਆ ਜੀ, ਹਾਲੇ ਤੱਕ ਰੈਡੀ ਨਹੀਂ ਹੋਏ?
ਨਹੀਂ ਬਹੂ, ਆਹ ਸਮਾਨ ਤਾਂ ਮੈਂ ਕੱਟਣ ਲੱਗ ਪਈ ਸੀ ਨਾ।
ਹਾਂਜੀ।
ਆਹ ਡਰਾਈ ਫਰੂਟ ਮੈਂ ਰੱਖ ਲਿਆ ਆ, ਬਸ ਹੁਣ ਸਮਾਨ ਰੈਡੀ ਆ। ਆ ਵੇਸਣ ਆ, ਚੀਨੀ ਆ ਪੀਸੀ ਤੇ ਆ ਘਿਓ ਆ। ਹੁਣ ਥੋੜੀ ਦੇਰ ਹੀ ਲੱਗਣੀ ਆ ਬਸ ਵੇਸਣ ਭੁੰਨਣਾ ਆਪਾਂ।
ਅੱਛਾ, ਆਪਾਂ ਨਾਲ ਦੇਖ ਲਈਏ ਕਿ ਕਿੱਦਾਂ ਬਣਦਾ।
ਹਾਂ, ਤੁਸੀਂ ਦੇਖਿਓ ਕਿੱਦਾਂ ਬਣਾਉਂਦੇ ਆ ਆਪਾਂ।
ਸਾਨੂੰ ਗਰਮੀ ਬੜੀ ਲੱਗਦੀ ਆ, ਆਪਾਂ ਖੇਡ ਕੇ ਆ ਗਏ।
ਉਦਾਂ ਤੁਸੀਂ ਚਲਾਕ ਤੇ ਬੜੇ, ਪਹਿਲਾਂ ਤਾਂ ਤੁਸੀਂ ਕਹਿੰਦੇ ਸੀ ਅਸੀਂ ਹੈਲਪ ਕਰਾਵਾਂਗੇ, ਤੇ ਹੁਣ ਤੁਸੀਂ ਕਹਿੰਦੇ ਅਸੀਂ ਖੇਡ ਕੇ ਆਉਂਦੇ ਆ, ਹਨਾ?
ਅੱਛਾ, ਇੱਕ ਪਲਾਨ ਆਇਆ।
ਹਾਂ।
ਜੋ ਆਪਾਂ ਦੇਖੀ ਆਉਂਗੇ, ਹੁਣ ਇਹ ਹੋ ਗਿਆ ਆਪਣਾ ਕੰਮ, ਓਕੇ?
ਤੇ ਫਿਰ ਦੇਖਣਾ ਹੀ ਆ, ਫਿਰ ਤਾਂ ਤੁਸੀਂ ਪੱਖੇ ਹੇਠਾਂ ਵੀ ਦੇਖ ਸਕਦੇ ਆ ਖੜੇ ਹੋ ਕੇ। ਕੋਈ ਗੱਲ ਨਹੀਂ, ਤੁਸੀਂ ਥੋੜੀ ਦੇਰ ਟੀਵੀ ਦੇਖ ਲਓ, ਫਿਰ ਮੈਂ ਉਹਨਾਂ ਚਿਰ ਬਣਾਉਣੀ ਆ।
ਠੀਕ ਆ।
ਤੇ ਫਿਰ ਤੁਸੀਂ ਆ ਜਿਓ, ਹਨਾ?
ਹਾਂਜੀ।
ਤੇ ਜਦੋਂ ਕਰਨਾ ਨਾ ਆਪਾਂ ਵੱਟਣੇ ਆ ਲੱਡੂ, ਫਿਰ ਮੇਰੇ ਨਾਲ ਕਰਾਉਣਾ।
ਹਾਂਜੀ। ਠੀਕ ਆ।
ਇਹ ਨਾ ਹੋਵੇ ਕਿ ਤੁਸੀਂ ਫਿਰ ਦੌੜ ਜਾਓ।
ਠੀਕ ਆ।
ਪੱਕਾ?
ਹਾਂਜੀ।
ਮੈਨੂੰ ਤਾਂ ਕੀ ਪਸੰਦ ਹੈ ਇਹਨਾਂ ਸਾਰਿਆਂ ਚੋਂ?
ਹਾਂ।
ਆਹ ਪਸੰਦ ਆ।
ਤੂੰ ਖਾਣਾ ਨਹੀਂ, ਤੂੰ ਵਾਰ-ਵਾਰ ਮੇਰੇ ਸਾਰੀਆਂ ਚੀਜ਼ਾਂ ਖਾ ਜਾਣਾ, ਹਨਾ? ਬੜਾ ਸ਼ੈਤਾਨ ਹੋ ਗਿਆ ਹੁਣ ਤੂੰ। ਚਲੋ ਤੁਸੀਂ ਟੀਵੀ ਦੇਖੋ ਤੇ ਫਿਰ ਮੈਂ ਸ਼ੁਰੂ ਕਰਦੀ, ਠੀਕ ਆ?
ਠੀਕ ਆ।
ਬੱਚੇ ਬਹੁਤ ਸ਼ਰਾਰਤੀ ਆ ਅੱਜ ਕੱਲ੍ਹ ਦੇ। ਹੁਣ ਉਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਮੈਂ ਕੰਮ ਕਰਨਾ ਸ਼ੁਰੂ ਕਰ ਦਿੱਤਾ, ਤੇ ਆਪ ਆਰਾਮ ਨਾਲ ਜਾ ਕੇ ਤੇ ਟੀਵੀ ਦੇਖਣ ਲੱਗ ਪਏ ਆ ਕਿ ਭੂਆ ਨੂੰ ਤੇ ਬਣਾਉਣਾ ਹੀ ਪੈਣਾ ਹੁਣ। ਕੜਾਹੀ ਗਰਮ ਹੋ ਗਈ ਸੀਗੀ ਤੇ ਹੁਣ ਇਹਦੇ ਵਿੱਚ ਘਿਓ ਪਾ ਲਿਆ ਮੈਂ। ਥੋੜੀ ਦੇਰ ਘਿਓ ਗਰਮ ਹੁੰਦਾ ਆ ਤਾਂ ਫਿਰ ਵਿੱਚ ਵੇਸਣ ਪਾ ਦਾਂਗੇ। ਬੱਚਿਆਂ ਨੇ ਮੈਨੂੰ ਬੈਠੀ ਬਿਠਾਈ ਨੂੰ ਕੰਮ ਪਾ ਦਿੱਤਾ।
ਪਿੰਦਰ, ਕੀ ਬਣਾ ਰਹੀ ਆ? ਸਾਰੇ ਘਰ ਦੇ ਵਿੱਚ ਖੁਸ਼ਬੂ ਫੈਲੀ ਪਈ ਆ।
ਭਾਬੀ, ਮੈਂ ਬਣਾਉਣਾ ਤੇ ਕੁਛ ਵੀ ਨਹੀਂ ਸੀਗਾ। ਇਹ ਤੇ ਹਰਗੁਣ ਤੇ ਸਰਗੁਣ ਆ ਗਏ ਦੋਨੇ ਜਾਣੇ। ਕਹਿੰਦੇ, ਭੂਆ, ਕੁਛ ਅੱਜ ਬਣਾ ਕੇ ਦੇ ਸਾਨੂੰ ਮਿੱਠਾ।
ਹਾਂ।
ਮੈਂ ਕਿਹਾ ਕਿ ਕੀ ਖਾਣਾ ਆ? ਤੇ ਇੱਕ ਜਣਾ ਕਹਿੰਦਾ ਵੇਸਣ ਤੇ ਦੂਜਾ ਕਹਿੰਦਾ ਵੇਸਣ ਦੇ ਲੱਡੂ।
ਅੱਜ ਇਹਨਾਂ ਦਾ ਮਿੱਠਾ ਖਾਣ ਨੂੰ ਕਿੱਦਾਂ ਦਿਲ ਕੀਤਾ? ਇਹ ਤਾਂ ਹਮੇਸ਼ਾ ਸੌਸ ਜਾਂ ਤਿੱਖਾ ਹੀ ਖਾਂਦੇ ਆ।
ਮੈਨੂੰ ਨਾ ਇਹੋ ਹੀ ਤਾਂ ਹੈਰਾਨੀ ਹੁੰਦੀ ਇਹਦੇ ਤੇ ਵੀ ਅੱਜ ਇਹਨਾਂ ਨੂੰ ਕਿੱਥੋਂ ਚਾਅ ਚੜ ਗਿਆ। ਤੇ ਮੈਨੂੰ ਕਹਿੰਦੇ, ਅਸੀਂ ਤੇਰੇ ਨਾਲ ਕੰਮ ਕਰਾਵਾਂਗੇ। ਮੈਂ ਜਦੋਂ ਸਮਾਨ ਸਾਰਾ ਕੱਟ ਵੱਢ ਲਿਆ ਤੇ ਪਿੱਛੇ ਦਾ ਨਹੀਂ ਆ ਕੇ ਕਹਿੰਦੇ, ਭੂਆ, ਅਸੀਂ ਟੀਵੀ ਦੇਖਦੇ ਜਾਂ ਅਸੀਂ ਖੇਡ ਲੈਂਦੇ ਆ, ਗਰਮੀ ਬੜੀ ਹੈ ਇੱਥੇ। ਆਪ ਹੁਣ ਜਾ ਕੇ ਟੀਵੀ ਅੱਗੇ ਬਹਿ ਗਏ ਆ ਤੇ ਮੈਨੂੰ ਕੰਮ ਤੇ ਲਾਤਾ।
ਉਹਨਾਂ ਨੇ ਕੰਮ ਕਿੱਥੇ ਕਰਾਉਣਾ ਹੁੰਦਾ ਆ? ਉਹ ਵਧਾ ਭਾਵੇਂ ਦੇਣ, ਕੰਮ ਕਰਾਉਂਦੇ ਨਹੀਂ ਹੁੰਦੇ।
ਹਾਂ, ਉਹ ਕਹਿੰਦੇ ਹੋਣੇ ਨਾ, ਭੂਆ ਵਿਹਲੀ ਬੈਠੀ ਹੈ, ਚੱਲ ਕੰਮ ਤੇ ਲਾ ਦਈਏ।
ਹਾਂ,
ਹੁਣ ਮੈਂ ਕੰਮ ਕਰਨ ਲੱਗ ਪਈ ਤੇ ਆਪ ਜਾ ਕੇ ਬਹਿ ਗਏ।
ਨਾਲੇ ਆ ਛੁੱਟੀਆਂ ਜਿਹੀਆਂ ਵਿੱਚ ਨਾ ਕੁਝ ਖਾਣ ਨੂੰ ਹੀ ਦਿਲ ਕਰੀ ਜਾਂਦਾ ਆ ਸਾਰਾ ਦਿਨ।
ਸਾਰਾ ਦਿਨ ਵਿਹਲੇ ਰਹਿੰਦੇ ਨਾ ਹੁਣ।
ਜਦੋਂ ਸਕੂਲ ਜਾਂਦੇ ਉਦੋਂ ਤਾਂ ਚੱਜ ਨਾਲ ਰੋਟੀ ਵੀ ਨਹੀਂ ਖਾਂਦੇ, ਪਤਾ ਨਹੀਂ ਕੀ ਗੱਲ ਆ।
ਪਤਾ ਨਹੀਂ ਇਹ ਕੀ ਹਿਸਾਬ ਕਿਤਾਬ ਆ, ਘਰ ਤੇ ਰੱਜਦੇ ਹੀ ਨਹੀਂਗੇ। ਹੁਣ ਇਹ ਹੋ ਹੀ ਚੱਲਾ ਵਾ ਬਸ, ਜਦੋਂ ਇਹਨੇ ਛੱਡਤਾ ਨਾ ਘਿਓ, ਫਿਰ ਥੋੜਾ ਜਿਹਾ ਇਹਨੂੰ ਭੁੰਨਣਾ ਪੈਣਾ ਹੋਰ।
ਹੂੰ।
ਉਦਾਂ ਇਹ ਆ ਕਿ ਇਹਦੀ ਸਮੈਲ ਬਹੁਤ ਆਉਂਦੀ ਨਾ, ਦੂਰ ਦੂਰ ਤੱਕ ਆ।
ਹਾਂ, ਸਮੈਲ ਬਹੁਤ, ਮੈਂ ਤਾਂ ਹੀ ਸਮੈਲ ਦੇ ਸੁੰਘ ਕੇ ਆਈ, ਮੈਂ ਕਿਹਾ ਪਤਾ ਨਹੀਂ ਕੀ ਬਣਦਾ ਪਿਆ।
ਮੈਂ ਤਾਂ ਇੱਦਾਂ ਹੀ ਬੈਠੀ ਸੀਗੀ ਤੇ ਆ ਕੇ ਮੈਨੂੰ ਲੱਗਦਾ, ਮੈਂ ਕਿਹਾ ਚੱਲ ਕੀ ਨਿਆਣੇ ਮੰਗਣ ਦੇ, ਬਣਾ ਹੀ ਦੇਣੀ।
ਭੂਆ ਜੀ, ਮੈਂ ਇੱਕ ਗੱਲ ਕਹਿਣੀ ਸੀ ਤੁਹਾਨੂੰ।
ਹਾਂ। ਹਾਂ, ਬੋਲ।
ਤੁਸੀਂ ਆਹ ਸਾਰਾ ਸਮਾਨ ਬਣਾ ਲਓ, ਪਰ ਲੱਡੂ ਮੈਂ ਹੀ ਬਣਾਉਣੇ ਆ।
ਵੇ ਰੀਤ, ਚਲਾਕ ਤੂੰ ਵੀ ਬੜੀ ਆ ਨਾ ਸਰਗੁਣ ਤੇ ਹਰਗੁਣ ਵਾਂਗੂ।
ਅੱਗੇ ਹਰਗੁਣ ਹੋਣੀ ਏਦਾਂ ਕਹਿ ਕੇ ਚਲੇ ਗਏ ਨਾ, ਤੇ ਹੁਣ ਇਹਨੇ ਵੀ ਜਦੋਂ ਇੱਕ ਲੱਡੂ ਵੱਟ ਕੇ ਤੇ ਖਾਣ ਬਹਿ ਜਾਣਾ ਤੇ ਬਾਕੀ ਭੂਆ ਵੱਟੂਗੀ।
ਆਹੋ,
ਨਹੀਂ ਨਹੀਂ, ਉਹ ਗੱਲ ਨਹੀਂ ਆ, ਪਰ ਲੱਡੂ ਵੱਟਣੇ ਮੈਨੂੰ ਪਸੰਦ ਆ, ਇਸ ਕਰਕੇ ਤੁਸੀਂ ਮੈਨੂੰ ਆਵਾਜ਼ ਮਾਰ ਲਿਓ, ਮੈਂ ਬਹਿ ਜਾਂਦੀ ਹਾਂ, ਤੇ ਟੀਵੀ ਦੇਖ ਲੈਂਦੀ ਆ।
ਹੌਲੀ ਹੌਲੀ ਕਰਕੇ ਖਿਸਕਦੇ ਆ।
ਆਪ ਪੱਖਿਆਂ ਹੇਠਾਂ ਬਹਿੰਦੇ ਆ ਤੇ ਮੈਨੂੰ ਇੱਥੇ ਕੜਾਹੀ ਦੇ ਕੋਲ ਖੜੀ ਕਰ ਗਿਆ ਵੇਲਾ। ਕਿੰਨੇ ਚਲਾਕ ਆ ਤੁਸੀਂ।
ਹੂੰ ਹੂੰ।
ਚਲੋ ਭੂਆ, ਮੈਂ ਚੱਲਦੀ ਆ, ਤੁਸੀਂ ਮੈਨੂੰ ਆਵਾਜ਼ ਮਾਰ ਲਿਓ।
ਹੁਣ ਹੁਣ ਤਾਂ ਮੀਂਹ ਵੀ ਬੰਦ ਹੋ ਗਿਆ, ਗਰਮੀ ਪਤਾ ਕਿੰਨੀ ਹੋ ਗਈ ਆ।
ਕੋਈ ਨਾ, ਤੁਸੀਂ ਮੈਨੂੰ ਬੁਲਾ ਲਿਓ, ਠੀਕ ਆ?
ਚੱਲ ਠੀਕ ਆ, ਕੋਈ ਗੱਲ ਨਹੀਂ, ਵੇਖਦੇ ਤੂੰ ਭਲਾ ਸਾਰੇ ਲੱਡੂ ਵੱਟਦੀ ਫਿਰ ਕਿ ਨਹੀਂ।
ਨਹੀਂ, ਬਸ ਦੋ ਤਿੰਨ ਵੱਟਣੇ ਆ।
ਆਪਣੇ ਖਾਣ ਜੋਗੇ।
ਮਤਲਬ ਤੁਸੀਂ ਤਿੰਨਾਂ ਜੋਗੇ, ਤੁਹਾਡੇ ਤਿੰਨਾਂ ਜੋਗੇ ਹੀ। ਆਪਣੇ ਲਈ ਖਾਣ ਲਈ ਬਣਾ ਲਿਆ ਕਰੋ ਤੇ ਬਾਕੀ ਟੱਬਰ ਨੂੰ ਕਹਿ ਦਿਆ ਕਰੋ ਆਪੇ ਬਣਾਓ।
ਤੁਸੀਂ ਬੁਲਾ ਲਿਓ, ਚਲੋ ਕੋਈ ਨਾ, ਮੈਂ ਵੱਟ ਦੂੰਗੀ ਸਾਰੇ।
ਠੀਕ ਆ।
ਆਹ ਹੋ ਹੀ ਚੱਲਾ ਹਨਾ ਭਾਬੀ?
ਹਾਂ।
ਘਿਓ ਛੱਡਣ ਲੱਗ ਪਿਆ।
ਘਿਓ ਛੱਡਦਾ ਆ, ਭੁੱਜ ਚੱਲਾ ਵੇਸਣ। ਰੰਗ ਵੀ ਬਦਲ ਗਿਆ ਆ ਥੋੜਾ।
ਇਹ ਥੋੜਾ, ਹਾਂ, ਥੋੜਾ ਜਿਹਾ ਹੋਰ ਕਰ ਲਈਏ ਤੇ ਫੇਰ ਉਹਦੇ ਤੋਂ ਬਾਅਦ ਇਹਨੂੰ ਕਰਾਂਗੇ ਠੰਡਾ।
ਹੂੰ। ਥੋੜਾ ਠੰਡਾ ਰੱਖਣਾ ਪੈਣਾ ਹਨਾ, ਫੇਰ ਹੀ ਖੰਡ ਪਾਉਣੀ ਆ।
ਹਾਂ ਹਾਂ।
ਚੱਲ ਇੰਨੇ ਨਾਲ ਡੈਡੀ ਹੁਣੀ ਵੀ ਖੁਸ਼ ਹੋ ਜਾਣਗੇ, ਮਿੱਠੇ ਦੇ ਸ਼ੌਕੀਨ।
ਭਾਈ, ਸਹੀ ਗੱਲ ਆ। ਉਹਦਾ ਇੱਕ ਗੱਲ ਆ ਹੈ ਭਾਬੀ, ਇੱਕ ਗੱਲ ਆ, ਡੈਡੀ ਦੇ ਪੋਤਰੇ ਵੀ ਡੈਡੀ ਵਰਗੇ ਹੀ ਆ ਨਾ।
ਉਹਨਾਂ ਨੇ ਕਹਿਣਾ ਰੋਜ਼ ਚਟਪਟਾ ਬਣਾਉਂਦੇ ਆ, ਮਿੱਠਾ ਨਹੀਂ ਬਣਾਉਂਦੇ। ਹਾਂ। ਹਾਂ, ਉਹੀ ਮੈਂ ਸੋਚਦੀ ਇਹ ਵੀ ਮਿੱਠੇ ਦੇ ਬੜੇ ਸ਼ੌਕੀਨ ਆ।
ਉਹਨਾਂ ਨੂੰ, ਹਾਂ, ਉਹਨਾਂ ਨੂੰ ਵੀ ਚਾਅ ਚੜ ਜਾਂਦਾ ਵਾ ਵੀ ਹਾਂ ਅਸੀਂ ਮਿੱਠਾ ਖਾਈਏ।
ਅਸੀਂ ਤਾਂ ਡੈਡੀ ਦੀ ਸ਼ੂਗਰ ਕਰਕੇ ਮਿੱਠਾ ਹੀ ਨਹੀਂ ਬਣਾਈਦਾ ਕੁਛ।
ਤੇ ਉਹਨਾਂ ਨੇ ਵੇਖੀ ਹਾਂ ਕੋਲ ਬਹਿ ਬਹਿ ਕੇ ਖਾ ਖਾ ਕੇ ਤੇ ਡੈਡੀ ਨੂੰ ਕਹਿਣਾ ਵਾ, ਡੈਡੀ ਅੱਜ ਬਣੇ ਹੀ।
ਹੂੰ।
ਬੜੇ ਤੇਜ਼ ਆ ਦੋਵੇਂ ਜਣੇ। ਭਾਬੀ, ਹੁਣ ਹੋ ਗਿਆ ਹਨਾ, ਭੁੰਨਿਆ ਗਿਆ ਨਾ?
ਹਾਂ, ਹੋ ਗਿਆ ਆ, ਲਾਲ ਲਾਲ ਹੋ ਗਿਆ ਪੂਰਾ।
ਹਾਂ।
ਹੂੰ।
ਭਾਬੀ, ਉਦੋਂ ਜਦੋਂ ਮੈਂ ਇੱਥੇ ਹੁੰਦੀ ਸੀਗੀ ਤੇ ਉਹਨੂੰ ਵੀ ਬੜਾ ਪਸੰਦ ਹੁੰਦਾ ਸੀ ਨਾ ਵੇਸਣ।
ਹਾਂ। ਹਾਂ, ਮੈਂ ਵੀ ਉਹੀ ਸੋਚਦੀ ਪਈ ਸੀਗੀ। ਮੈਂ ਕਿਹਾ ਜਦੋਂ ਵੀ ਕਹਿਣਾ ਨਾ ਕੁਛ ਲਿਆਉਣਾ ਆ ਦੀਵਾਲੀ ਤੇ ਜਾਂ ਦੁਸਹਿਰੇ ਤੇ, ਤਾਂ ਉਹਨੇ ਕਹਿਣਾ ਪਾਪਾ ਵੇਸਣ ਲੈ ਕੇ ਆਇਓ, ਡੈਡੀ ਵੇਸਣ ਲੈ ਕੇ ਆਇਓ, ਹਨਾ।
ਹਾਂ ਹਾਂ, ਬੜੀ ਸ਼ੌਕੀਨ ਸੀਗੀ। ਉਦਣ ਵੀ ਜਦੋਂ ਉਹਨੂੰ ਕਹਿੰਦੀ ਸੀਗਾ ਮੇਰਾ ਪਾਰਸਲ ਭੇਜਿਓ, ਤੇ ਉਦਣ ਵੀ ਪਹਿਲਾਂ ਕਹਿੰਦੀ ਡੈਡੀ ਮੈਨੂੰ ਨਾ ਵੇਸਣ ਜ਼ਰੂਰ ਭੇਜਿਓ ਵਿੱਚ।
ਹਾਂ। ਹਾਂ।
ਬੜੀ ਸ਼ੌਕੀਨ ਆ ਉਹ ਵੀ। ਇਹਨਾਂ ਵਾਂਗੂ, ਹਰਗੁਣ ਸਰਗੁਣ ਵਾਂਗੂ ਉਹ ਵੀ ਏਦਾਂ ਹੀ ਮਿੱਠੇ ਦੀ ਸ਼ੌਕੀਨ ਆ।
ਹੂੰ। ਬੱਚੇ ਜਦੋਂ ਬਾਹਰ ਚਲ ਜਾਂਦੇ ਫਿਰ ਮਿਸ ਕਰਦੇ ਨਾ ਇੱਥੋਂ ਦੀਆਂ ਚੀਜ਼ਾਂ ਨੂੰ ਜ਼ਿਆਦਾ।
ਸਹੀ ਗੱਲ, ਉਹ ਤਾਂ ਬਣਾ ਤਾਂ ਉਹ ਵੀ ਲੈਂਦੀ ਆ।
ਹਾਂ, ਉਹ ਘਰ ਆਪਣੇ ਵਾਸਤੇ ਖਾਣ ਨੂੰ ਬਣਾ ਲੈਂਦੀ, ਇੰਨਾ ਹੀ ਵਧੀਆ ਆ।
ਹੂੰ,
ਇੰਨਾ ਸ਼ੁਕਰ ਆ ਕਿ ਉਹਨੂੰ ਬਣਾਉਣੇ ਆਉਂਦੇ ਆ।
ਸਹੀ ਗੱਲ ਆ। ਹੁਣ ਇਹਦੇ ਵਿੱਚ ਨਾ ਆਪਾਂ ਪਾਣੀ ਦਾ ਥੋੜਾ ਜਿਹਾ ਤਰੌਂਕਾ ਜਿਹਾ ਮਾਰ ਦਿੰਨੇ ਆ।
ਇਹ ਕਾਹਤੋਂ ਮਾਰਦੇ ਪਾਣੀ ਦਾ ਤਰੌਂਕਾ?
ਭਾਬੀ, ਫਿਰ ਇਹ ਦਾਣੇਦਾਰ ਜਿਹਾ ਬਣਦੇ ਲੱਡੂ।
ਓਕੇ।
ਹੂੰ। ਥੋੜਾ ਜਿਹਾ ਤਰੌਂਕਾ ਮਾਰਿਆ ਹੋਵੇ ਨਾ, ਫਿਰ ਦਾਣੇਦਾਰ ਜਿਹਾ ਹੋ ਜਾਂਦੇ ਆ।
ਇਹ ਤਾਂ ਕਦੀ ਪਤਾ ਹੀ ਨਹੀਂ ਸੀਗਾ ਕਿ ਇਦਾਂ ਵੀ ਹੁੰਦੀ ਆ।
ਇਹ ਬਹੁਤ ਵਧੀਆ ਬਣਦੇ ਫਿਰ। ਆਹ ਵੇਖ।
ਹੂੰ, ਹਾਂ, ਉਹ ਫੁੱਲ ਜੇ ਗਿਆ ਨਾ ਥੋੜਾ।
ਹਾਂ,
ਚੀਜ਼ਾਂ ਬਣਾਉਣ ਦੇ ਵੀ ਕਈ ਸੀਕਰਟ ਹੁੰਦੇ ਆ ਨਾ ਵਿੱਚ, ਪਤਾ ਹੀ ਨਹੀਂ ਹੁੰਦਾ ਜਿੰਨਾਂ ਦਾ।
ਸਹੀ ਗੱਲ ਆ। ਬਣਾਉਂਦੇ ਬਣਾਉਂਦੇ ਸਮਝ ਆਉਂਦੀ ਚੀਜ਼ਾਂ ਨੂੰ ਤਾਂ।
ਹੂੰ। ਖੁਸ਼ਬੂ ਕਿੰਨੀ ਸੋਹਣੀ।
ਖੁਸ਼ਬੂ ਤਾਂ ਸੋਹਣੀ, ਪਰ ਮੇਰੇ ਪਸੀਨੇ ਛੁੱਟੇ ਪਏ ਆ ਗਰਮੀ ਨਾਲ।
ਹਾਂ, ਗਰਮੀ ਬਹੁਤ ਹੋ ਗਈ ਆ ਨਾ ਇੱਕਦਮ।
ਹਾਂ, ਆਪ ਤੇ ਉਹ ਜਾ ਕੇ ਬਹਿ ਗਏ ਆ ਤੇ ਆਵੇ ਹੁਣ ਕਿੱਦਾਂ ਦਾਣੇਦਾਰ ਜਿਹਾ ਹੋ ਗਿਆ ਹੈ। ਫਿਰ ਇਹਨੂੰ ਥੋੜੀ ਦੇਰ ਹੁਣ ਆਪਾਂ ਗੈਸ ਬੰਦ ਕਰ ਦਾਂਗੇ ਤੇ ਇਹਨੂੰ ਠੰਡਾ ਹੋਣ ਲਈ ਰੱਖ ਦਿੰਨੇ ਆ।
ਹਾਂ। ਹੂੰ।
ਆਪਣੀ ਤਾਂ ਸੁੰਦਰੀ ਵੀ ਬਾਹਰ ਰੌਲਾ ਪਾਉਣ ਡਈ ਆ।
ਹਾਂ।
ਹੁਣ ਗੈਸ ਬੰਦ ਕਰ ਦਿੰਨੇ ਆ ਨਾ, ਹੁਣ ਬਹੁਤ ਹੋ ਗਿਆ ਵਾ।
ਹਾਂ, ਕਰ ਦੋ, ਹੁਣ ਠੰਡਾ ਕਰ ਲੈਂਦੇ ਆ।
ਹਮ। ਠੰਡਾ ਹੋਣ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਉਹ ਬੂਰਾ ਖੰਡ।
ਠੀਕ।
ਅਸੀਂ ਇਹਨੂੰ ਅੱਧਾ ਕੁ ਘੰਟਾ ਠੰਡਾ ਕੀਤਾ ਹੈ, ਕੜਾਹੀ ਚੋਂ ਤਾਂ ਕੱਢ ਲਿਆ ਕਿ ਇਹ ਠੰਡਾ ਹੋ ਜਾਊਗਾ। ਤੇ ਠੰਡਾ ਹੁਣ ਇਹਨੂੰ ਹੱਥ ਤਾਂ ਲੱਗਣ ਵਾਲਾ ਹੋ ਗਿਆ, ਜਿੱਦਾਂ ਮਾੜਾ ਜਿਹਾ ਇਦਾਂ ਉਂਗਲ ਪੈ ਜਾਏ ਨਾ ਵਿੱਚ, ਫਿਰ ਉਹਦੇ ਵਿੱਚ ਖੰਡ ਪਾ ਦੇਣੀ ਆਪਾਂ। ਹੁਣ ਇਹ 'ਚ ਪਾਵਾਂਗੇ ਆਪਾਂ ਬੂਰਾ ਖੰਡ। ਹੁਣ ਇਹਨੂੰ ਚੰਗੀ ਤਰ੍ਹਾਂ ਰਲਾਤਾ।
ਅੱਜ ਬਣਿਆ ਕਿਉਂ ਨਹੀਂ?
ਬਸ ਬਣ ਗਏ ਹੁਣ। ਹੁਣ ਇਹਦੇ ਵਿੱਚ ਆਪਾਂ ਪਾ ਲਈਏ ਨਾ ਡਰਾਈ ਫਰੂਟ ਤੇ ਫਿਰ ਲੱਡੂ ਵੱਟ ਲਾਂਗੇ।
ਪਹਿਲਾਂ ਤਾਂ ਤੁਸੀਂ ਨੇ ਬਹੁਤ ਸੋਹਣੇ ਛੇਤੀ ਬਣਾਉਣਾ ਪਏ।
ਹੁਣ ਵੀ ਛੇਤੀ ਬਣ ਗਏ।
ਭੂਆ ਜੀ ਬਣ ਗਏ ਆ?
ਬਸ ਬਣ ਗਏ,
ਭੂਆ ਜੀ ਬਣ ਗਿਆ।
ਬਣ ਗਏ ਆ। ਤੇ ਹੁਣ ਤੁਸੀਂ ਥੋੜੀ ਦੇਰ ਬਹਿ ਜਾਓ ਤੇ ਮੈਂ ਇਹਨਾਂ ਨੂੰ ਵੱਟ ਲਾਂ, ਫੇਰ ਤੁਹਾਨੂੰ ਦਿੰਨੀ, ਠੀਕ ਆ?
ਠੀਕ ਆ ਜੀ, ਆਪਾਂ ਵੀ ਵਟਾ ਦਾਂਗੇ।
ਹਾਂ, ਤੁਸੀਂ ਤੇ ਵਟਾ ਦੂੰਗੇ, ਅੱਗੇ ਵੀ ਕਹਿ ਕੇ ਤੇ ਉਹ ਗਏ, ਫਿਰ ਹੁਣ ਵੀ ਕਹਿ ਕੇ ਚੱਲ ਜਿਓ, ਜਦੋਂ ਵਟੇ ਗਏ ਉਦੋਂ ਆ ਜਿਓ, ਹਨਾ?
ਨਹੀਂ, ਵਟਾ ਦਵਾਂਗੇ।
ਚਲੋ ਕਿੱਥੇ ਬਤਾਈਏ?
ਚੱਲ ਚਲੀਏ, ਸਰਗੁਣ ਆਇਆ।
ਨਹੀਂ, ਇਹਨੂੰ ਥੋੜਾ ਜਿਹਾ ਹੋਰ ਠੰਡਾ ਕਰ ਲਾਂ, ਫੇਰ ਵੱਟਣੇ ਮੈਂ।
ਹਾਂਜੀ।
ਓਕੇ।
ਭੂਆ ਜੀ ਵਟਾਉਣੇ ਤਾਂ ਮੈਂ ਆ।
ਤੂੰ ਵੱਟ ਲਾ, ਤੂੰ ਹੀ ਵੱਟ ਲਾ।
ਹਾਂਜੀ। ਕਦੋਂ ਕਰਨਾ ਸ਼ੁਰੂ ਫਿਰ ਵਟਣੇ?
ਬਸ ਹੁਣੇ ਵੱਟ ਲੈਣੇ ਹੁਣ, ਹੋ ਚੱਲੇ ਬਸ।
ਠੀਕ ਆ।
ਰੀਤ ਨੇ ਤਾਂ ਲੱਗਦਾ ਅੱਜ ਇੱਕ ਹੀ ਵੱਟਣਾ ਕਿ ਜ਼ਿਆਦਾ ਵੱਟੇਂਗੀ?
ਵੱਟ ਲੂੰਗੀ ਦੋ ਤਿੰਨ ਹੋਰ।
ਬਸ
ਆਪਣੇ ਖਾਣ ਜੋਗਾ ਹੋ ਗਿਆ।
ਹੁਣੇ ਹਰਗੁਣ ਸਰਗੁਣ ਨੇ ਵੀ ਆ ਜਾਣਾ।
ਆ ਗਏ।
ਆ ਗਿਆ ਆਇਆ।
ਬਣ ਚੱਲੇ ਲੱਡੂ।
ਅੱਛਾ, ਆਪਾਂ ਨੇ ਹੁਣ ਵਟਾਣਾ,
ਇੱਕ ਤਾਂ ਬਣ ਗਿਆ।
ਕਿਉਂ?
ਸਾਡਾ ਜੀ ਜਿਹਾ ਨਹੀਂ ਕਰਦਾ ਹਨਾ ਸਰਗੁਣ?
ਚੱਲ ਕੋਈ ਗੱਲ ਨਹੀਂ, ਹੁਣ ਬਣ ਹੀ ਚੱਲੇ ਆ।
ਅੱਛਾ ਚਲੋ ਠੀਕ ਆ, ਆਪਾਂ ਦੇਖ ਲਈਏ।
ਫਿਰ ਬਹੁਤ ਅੱਛਾ ਚੀਜ਼, ਅੱਛੀ ਖਬਰ, ਅੱਛੀ ਅੱਛੀ, ਤਾਲੀਆਂ ਤਾਲੀਆਂ।
ਹਾਂ, ਚੱਲ ਹੁਣ ਦੇਖੀਏ ਕਿੱਦਾਂ ਬਣਦੇ ਆ।
ਹਾਂ, ਕਿਹਦੇ ਵਾਸਤੇ ਰੱਖਿਆ?
ਇਹ ਉਹਨਾਂ ਦੇ ਉੱਤੇ ਲਾਉਣਾ ਹੈ।
ਇਹ
ਆ ਖੰਡ
ਅੱਛਾ,
ਥੋੜੀ ਥੋੜੀ ਖੰਡ ਉੱਤੇ ਲਾ ਦਾਂਗੇ ਨਾ।
ਆ।
ਹਾਂ,
ਭੁੰਨੀ ਹੈ।
ਖੰਡ ਥੋੜੀ ਭੁੰਨੀ ਦੀ ਹੁੰਦੀ ਆ, ਬਸ ਖੰਡ ਤਾਂ ਖਾਈ ਦੀ ਆ।
ਫਿਰ ਆ ਕੀ
ਇਹ ਬੂਰਾ ਖੰਡ ਆ ਬਹੂ।
ਬੂਰਾ ਖਾਂ
ਹਾਂ, ਆਇਆ ਦੇਖੀਏ ਉੱਧਰ ਕਿੱਦਾਂ ਬਣਦੀਆਂ ਪਿੰਨੀਆਂ।
ਮੈਂ।
ਪਿੰਨੀਆਂ ਥੋੜੀ ਲੱਡੂ ਆ।
ਹਾਂ,
ਲੱਡੂ ਪਿੰਨੀਆਂ ਮੂੰਹ ਤੇ ਨਿਕਲ ਜਾਂਦਾ ਕਈ ਵਾਰੀ।
ਆਏ
ਰੀਤ ਥੱਕ ਤਾਂ ਨਹੀਂ ਗਈ?
ਨਹੀਂ ਨਹੀਂ,
ਇਹਦਾ ਮਤਲਬ ਤੂੰ ਸਾਰੇ ਬਣਾ ਲਏਂਗੀ ਕਿ ਨਹੀਂ?
ਇਹ ਤਾਂ ਮੈਂ ਨਹੀਂ ਸਕਦਾ।
ਬਣਾ ਲੂੰਗੀ।
ਹਾਂ, ਦੇਖ ਲਓ ਕਿੰਨੀ ਮਿਹਨਤ ਕਰਨ ਡਈ ਆ ਦੀਦੀ।
ਹਾਂਜੀ।
ਮੈਂ ਕਰ ਲੈਂਦਾ ਚੱਲ।
ਨਹੀਂ ਨਹੀਂ, ਤੂੰ ਨਹੀਂ ਕਰਨਾ, ਤੁਹਾਡੇ ਕੋਲੋਂ ਨਹੀਂ ਹੋਣਾ।
ਹੋ ਜਾਣਾ।
ਤੁਸੀਂ ਤਾਂ ਬਸ ਪਿੱਛੇ ਦੇਖੋ।
ਐਵੇਂ ਮੇਰੇ ਲਈ ਇੱਕ ਲੱਡੂ ਘਟਾਉਣਾ ਤੁਸੀਂ ਹੱਥਾਂ ਨਾਲ ਲਾ ਕੇ।
ਆਹੋ ਰੀਤ, ਫਿਰ ਤੂੰ ਸਾਰੇ ਲੱਡੂ ਬਣਾ ਹੀ ਲੈ ਹੈਂ।
ਹਾਂਜੀ।
ਬੜੀ ਮਿਹਨਤ ਕੀਤੀ।
ਛੋਟਾ ਜਿਹਾ ਬਣਾਇਆ ਸਰਗੁਣ ਲਈ।
ਬਹੁਤ ਮਿਹਨਤ ਕੀਤੀ ਅੱਜ ਰੀਤ ਨੇ।
ਮੈਂ ਛੋਟੇ ਨਹੀਂ ਖਾਣੇ, ਵੱਡੇ ਵੱਡੇ ਖਾਣੇ।
ਹਾਂਜੀ ਹਾਂਜੀ, ਤੇ ਆਹ ਹਰਗੁਣ ਨੂੰ ਦੇ ਦਾਂਗੇ।
ਠੀਕ ਆ।
ਲਿਆਓ ਹੁਣ ਬਾਊਲ ਚ ਪਾ ਕੇ ਰੱਖ ਦਿੰਦੇ ਆ ਇਹਨਾਂ ਦੇ ਸਾਹਮਣੇ ਖਾਊਗੀ।
ਹਾਂਜੀ, ਉਹਦੇ 'ਚ ਪਾ ਕੇ ਰੱਖ ਦਿੰਦੇ ਆ ਡੱਬੇ 'ਚ।
ਸਰਗੁਣ ਤਾਂ ਚੱਕ ਵੀ ਦੇਣ ਲੱਗਾ ਚਾਂਟੇ।
ਸਰਗੁਣ ਨੋ,
ਆਈ ਕਿਉਂ ਮਾਰਦਾ?
ਬਹੁਤ ਵਧੀਆ ਲੱਡੂ ਬਣੇ ਆ।
ਕਿਉਂਕਿ ਮੈਂ ਬਣਾਏ ਆ।
ਹਾਂ, ਕਿਉਂਕਿ ਰੀਤ ਨੇ ਬਣਾਏ ਆ।
ਨਹੀਂ ਜੀ, ਮੇਰੇ ਨਾਲ ਸੋਹਣੇ ਜ਼ਿਆਦਾ ਬਣਨੇ।
ਹਾਂ, ਸਰਗੁਣ ਨੇ ਤਾਂ ਜ਼ਿਆਦਾ ਸੋਹਣੇ ਬਣਾਉਣੇ ਸੀ ਵੈਸੇ ਨਾ।
ਮਟਰ ਮੈਂ ਡਿਜ਼ਾਈਨ ਬਣਾ ਦੇਣੇ ਸੀ।
ਹੁਣ ਤੁਸੀਂ ਖਾ ਕੇ ਤੇ ਫਿਰ ਸਾਨੂੰ ਦੱਸਿਓ ਹਨਾ ਵੀ ਕਿੱਦਾਂ ਦੇ ਬਣੇ, ਹਨਾ ਰੀਤ, ਸਰਗੁਣ?
ਹਾਂਜੀ। ਹਾਂਜੀ।
ਹੁਣ ਹਰਗੁਣ ਤੇ ਸਰਗੁਣ ਖਾਣਗੇ ਲੱਡੂ।
ਪਹਿਲਾਂ ਖਾਉਂਗੇ ਸਰਗੁਣ।
ਰੀਤ, ਹੁਣ ਇਹਨਾਂ ਨੂੰ ਦੇ ਦੇ, ਸਰਗੁਣ ਨੂੰ ਤੇ ਹਰਗੁਣ ਨੂੰ।
ਲੈ ਆਓ। ਆਓ, ਖਾਓ ਖਾਓ ਆਓ।
ਭੁੱਖੇ ਸ਼ੇਰ ਪੈ ਗਿਆ ਟੁੱਟ ਕੇ ਲੱਡੂਆਂ ਨੂੰ। ਕਿੱਦਾਂ ਦੇ ਬਣੇ?
ਕਿੱਦਾਂ ਦੇ ਬਣੇ ਆ?
ਸਵਾਦ।
ਸਰਗੁਣ ਤੋਂ ਤਾਂ ਬੋਲ ਨਹੀਂ ਹੁੰਦਾ ਪਿਆ। ਸਰਗੁਣ ਨੇ ਮੂੰਹ ਭਰ ਲਿਆ। ਬਾਏ ਬਾਏ ਕਰ ਦੋ, ਚਲੋ ਹੁਣ।
ਬਾਏ।
ਸਰਗੁਣ ਇਹ ਤਾਂ ਕਿਹਾ ਹੀ ਨਹੀਂ ਕਿ ਤੁਸੀਂ ਵੀ ਸਾਰੇ ਬਣਾਓ
ਉਹ ਕਵੇਗੀ।
ਤੇ ਖਾਓ।
ਤੇ ਖਾਓ। ਚਲੋ ਅੱਜ ਸਰਗੁਣ ਦੀ ਜਗ੍ਹਾ ਅਸੀਂ ਕਹਿ ਦਿੰਦੇ ਕਿਉਂਕਿ ਇਹਨੇ ਮੂੰਹ ਭਰ ਲਿਆ ਵਾ। ਤੇ ਤੁਸੀਂ ਵੀ ਸਾਰੇ ਘਰ ਵਿੱਚ ਟਰਾਈ ਕਰਿਓ, ਤੁਸੀਂ ਵੀ ਬਣਾਓ ਤੇ ਖਾਓ ਲੱਡੂ ਚਾਹ ਨਾਲ।
ਖਾਓ।
ਸਰਗੁਣ ਦਾ ਫੇਵਰਟ ਡਾਇਲੋਗ, ਚਾਹ ਨਾਲ ਖਾਓ ਲੱਡੂ। Bye bye.
Bye bye.